ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਇਹ ਵੀਡੀਓ ਆਪਾਂ ਨਵੇਂ ਵੀਰਾਂ ਵਾਸਤੇ ਲੈ ਕੇ ਆਏ ਹਾਂ, ਜਿਹੜੇ ਨਵੇਂ-ਨਵੇਂ ਵੀਰ ਪੱਗ ਬੰਨ੍ਹਣ ਲੱਗੇ ਨੇ ਤੇ ਸਿੱਖਣ ਲੱਗੇ ਨੇ। ਤੇ ਇਹਦੇ ਵਿੱਚ ਆਪਾਂ ਨੋਰਮਲ ਜਿਹੀਆਂ ਤੁਹਾਨੂੰ ਟਿਪਸ ਦੱਸਾਂਗੇ, ਜੋ ਕਿ ਨਵੇਂ ਵੀਰ ਨੇ ਜਿਹੜੇ ਉਹ ਆਪਣੇ ਬੰਨ੍ਹ ਸਕਣਗੇ। ਉਹਨਾਂ ਨੂੰ ਸੌਖੇ ਤਰੀਕੇ ਨਾਲ ਸਮਝਾਵਾਂਗੇ ਕਿ ਕਿੱਦਾਂ ਵੱਟਾਂ ਵਾਲੀ ਪੱਗ ਆਪਾਂ ਨੇ ਬੰਨ੍ਹਣੀ ਹੈ, ਕਿੱਦਾਂ ਵੱਟ ਪਾਉਣੇ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਿਟੇਲ ਵਿੱਚ ਸਾਰਾ ਕੁਝ ਦੱਸਾਂਗੇ ਜੀ। ਚਲੋ ਆਜੋ ਫਿਰ ਸਟਾਰਟ ਕਰੀਏ।
ਪਹਿਲਾਂ ਤੁਸੀਂ 1 ਤੋਂ 1.5 ਮੀਟਰ ਦਾ ਬੇਸ ਬੰਨ੍ਹ ਲੈਣਾ ਜੀ। ਉਸ ਤੋਂ ਬਾਅਦ ਇੱਦਾਂ 50 ਬੰਨ੍ਹ ਲੈਣੀ ਆ। 50 ਦੀ ਗੱਠ ਆਪਾਂ ਨੇ ਡਬਲ ਨਹੀਂ ਮਾਰਨੀ, ਕਿਉਂਕਿ ਉਹ ਫਿਰ ਬਾਅਦ ਵਿੱਚ ਦਰਦ ਕਰਨ ਲੱਗ ਜਾਣੀ ਹੈ। ਇਸ ਤਰ੍ਹਾਂ ਇੱਕੋ ਗੱਠ ਨੂੰ ਦੋ ਵਾਰੀ ਘੁਮਾ ਕੇ ਤਾਂ ਉਹਨੂੰ ਟਾਈਟ ਕਰਕੇ ਸਿੰਪਲ ਰੱਖ ਦੇਣੀ ਹੈ। ਉਸ ਤੋਂ ਬਾਅਦ ਪੱਗ ਦੇ ਆਪਾਂ ਸੈੱਟ ਕਰਕੇ ਲੜ ਦੋ ਪੱਲੇ, ਆਹ ਦੇਖੋ ਇੱਦਾਂ, ਜਿਹੜੇ ਪੱਲਿਆਂ ਦਾ ਮੂੰਹ ਖੁੱਲ੍ਹਾ ਹੋਊਗਾ ਉਹ ਆਪਾਂ ਹੇਠਾਂ ਵਾਲੀ ਸਾਈਡ ਰੱਖਾਂਗੇ। ਉਸ ਤੋਂ ਬਾਅਦ ਪੱਗ ਦੇ ਆਪਾਂ ਇੱਕ ਦੋ ਵੱਟ ਬਣਾਵਾਂਗੇ। ਇੱਕ ਦੋ ਵੱਟ ਇੱਦਾਂ ਫੜ ਲੈਣੇ ਆਪਾਂ ਨੇ। ਵੱਟ ਫੜ ਕੇ ਨੱਕ ਦੀ ਸੇਧ ਨੂੰ, ਆਹ ਦੇਖੋ ਨੱਕ ਦੀ ਸੇਧ ਨੂੰ ਇੱਦਾਂ, ਤੇ ਥੱਲੇ ਵਾਲੀ ਸਾਈਡ ਤੋਂ ਆਪਾਂ ਵੱਟਾਂ ਨੂੰ ਖੋਲ੍ਹ ਦੇਵਾਂਗੇ। ਨੱਕ ਦੀ ਸੇਧ ਨੂੰ ਰੱਖ ਕੇ ਵੱਟ ਖੋਲ੍ਹ ਕੇ ਫਿਰ ਆਪਾਂ ਲੜ ਲਾ ਦੇਵਾਂਗੇ। ਉਸ ਤੋਂ ਬਾਅਦ ਪਿੱਛੋਂ ਆਪਾਂ ਜਿਹੜਾ ਪਹਿਲਾ ਲੜ ਲਾਇਆ ਸੀ ਉਹਦੇ ਉੱਪਰ ਹੀ ਇੱਦਾਂ ਦੂਜਾ ਲੜ ਲਾ ਦੇਵਾਂਗੇ। ਦੋ ਪੱਲੇ ਆਪਾਂ ਹੇਠਾਂ ਵਾਲੀ ਸਾਈਡ ਰੱਖਾਂਗੇ, ਖੁੱਲ੍ਹੇ ਪਾਸੇ ਵਾਲੇ। ਇੱਥੋਂ ਥੋੜ੍ਹੇ ਬਹੁਤੇ ਵੱਟ ਬਣਾ ਕੇ ਉੱਪਰ ਨੂੰ ਕਰਨੇ ਆਪਾਂ ਨੇ ਵੱਟ, ਤਾਂ ਵੱਟ ਆਪਣੇ ਸਹੀ ਬਣਨਗੇ। ਥੱਲੋਂ ਥੋੜ੍ਹਾ ਕੱਪੜਾ ਛੱਡ ਕੇ ਇੱਦਾਂ ਵੱਟ ਫੜਨੇ ਆਪਾਂ ਨੇ। ਵੱਟ ਫੜ ਕੇ ਨੱਕ ਦੀ ਸੇਧ ਨੂੰ ਆਪਾਂ ਨੇ ਇਹਨਾਂ ਨੂੰ ਥੱਲੇ ਨੂੰ ਪਿੰਚ ਕਰਕੇ ਲਾ ਦੇਣਾ ਅਤੇ ਕੰਨ ਵਾਲੀ ਸਾਈਡ ਵੱਲੀ ਤੋਂ ਆਪਾਂ ਨੇ ਵੱਟਾਂ ਨੂੰ ਥੋੜ੍ਹਾ ਥੋੜ੍ਹਾ ਖੋਲ੍ਹ ਦੇਣਾ। ਉੱਪਰੋਂ ਆਪਾਂ ਇੱਕ ਜਗ੍ਹਾ 'ਤੇ ਰੱਖਣੇ ਆ। ਬਹੁਤ ਵੀਰ ਪੁੱਛਦੇ ਰਹਿੰਦੇ ਆ ਕਿ ਪੱਗ ਦੀ ਲੈਂਥ ਦੱਸੋ ਕਿੰਨੀ ਆ। ਪੱਗ ਦੀ ਲੈਂਥ ਆਪਾਂ ਨੇ 7.5 ਮੀਟਰ ਰੱਖੀ ਹੈ ਜੀ, ਅਤੇ ਇਹ ਫੁੱਲ ਵੈਲ ਬਿਮਲ ਦਾ ਕੱਪੜਾ ਹੁੰਦਾ ਆਪਣੇ ਕੋਲ, ਆਪਾਂ ਇਹੀ ਵਰਤਦੇ ਹਾਂ। ਉਸ ਤੋਂ ਬਾਅਦ ਅਗਲਾ ਲੜ ਆਪਾਂ ਲਾਵਾਂਗੇ। ਸ਼ੀਸ਼ੇ ਵਿੱਚ ਥੋੜ੍ਹਾ ਥੋੜ੍ਹਾ ਦੇਖਦੇ ਰਹੋ, ਪਿੱਛੇ ਆਪਣੇ ਲੜ ਵੀ ਸਹੀ ਰਹਿਣੇ ਚਾਹੀਦੇ ਨੇ। ਆਪਾਂ ਥੋੜ੍ਹੇ ਥੋੜ੍ਹੇ ਵੱਟ ਬਣਾ ਕੇ ਇੱਦਾਂ ਵੱਟ ਬਣਾਈ ਜਾਣੇ ਆਪਾਂ ਨੇ। ਇੱਕ ਤਹਿ ਮਾਰਿਆ ਹੋਇਆ ਕੱਪੜਾ ਲਵਾਂਗੇ ਇੱਦਾਂ, ਇਹ ਲੜ ਆਪਾਂ ਉੱਪਰ ਚੱਕ ਕੇ ਇਹਦੇ ਥੱਲੇ ਕੱਪੜਾ ਰੱਖ ਦੇਣਾ ਅਤੇ ਵੱਟ ਬਣਾ ਕੇ ਥੋੜ੍ਹੇ ਥੋੜ੍ਹੇ ਉੱਪਰ ਨੂੰ ਵੱਟ ਚੱਕਣੇ ਆਪਾਂ ਤਾਂ ਜੋ ਵੱਟ ਆਪਣੇ ਸਹੀ ਰਹਿਣ। ਥੱਲੇ ਨੂੰ ਕਰੂੰਗੇ ਤਾਂ ਥੱਲੇ ਨੂੰ ਸਾਫ਼ ਹੁੰਦਾ ਜਾਣਾ। ਥੱਲੋਂ ਥੋੜ੍ਹਾ ਕੱਪੜਾ ਛੱਡ ਕੇ ਇੱਦਾਂ ਆਪਾਂ ਵੱਟ ਬਾਹਰ ਨੂੰ ਖਿੱਚਣੇ ਆ। ਵੱਟ ਬਾਹਰ ਨੂੰ ਖਿੱਚੋਗੇ ਤਾਂ ਵੱਟ ਫੜ ਹੋਣਗੇ ਤੋਂ। ਫਿਰ ਆਪਾਂ ਪਿੰਚ ਕਰਕੇ ਇਹਨੂੰ ਲੜ ਨੂੰ ਲਾ ਦੇਣਾ ਅਤੇ ਕੰਨ ਵਾਲੀ ਸਾਈਡ ਤੋਂ ਫਿਰ ਆਪਾਂ ਉਸੇ ਤਰ੍ਹਾਂ ਇਹਨੂੰ ਖੋਲ੍ਹ ਦੇਣਾ। ਕੰਨ ਵਾਲੀ ਸਾਈਡ ਤੋਂ ਆਪਾਂ ਵੱਟ ਖੋਲ੍ਹ ਕੇ ਲਾਉਣੇ ਆ। ਉੱਪਰੋਂ ਫੜ ਕੇ ਇਹਨੂੰ ਇਸ ਤਰ੍ਹਾਂ ਪਿੰਚ ਕਰਦੇ ਜਾਇਓ ਜ਼ਰੂਰ, ਤਾਂ ਜੋ ਆਪਣੇ ਵੱਟ ਇੱਕ ਸਾਈਡ ਤੋਂ ਨਿਕਲਦੇ ਜਾਣ। ਉਸ ਤੋਂ ਬਾਅਦ ਅਗਲਾ ਲੜ ਲਾਵਾਂਗੇ। ਪਿੱਛੋਂ ਵੀ ਧਿਆਨ ਦਿੰਦੇ ਜਾਇਓ, ਇੱਦਾਂ ਲੜ ਆਪਾਂ ਦੇਖਦੇ ਜਾਣਾ, ਇੱਕ ਪੱਲਾ ਥੱਲੇ ਇੱਕ ਪੱਲਾ ਉੱਪਰ। ਫਿਰ ਆਪਾਂ ਇੱਕ ਤਹਿ ਮਾਰਿਆ ਹੋਇਆ ਕੱਪੜਾ ਲਵਾਂਗੇ, ਇਹ ਲੜ ਦੇ ਵਿੱਚ ਆਪਾਂ ਫੇਰ ਰੱਖਾਂਗੇ ਇੱਕ। ਇੱਦਾਂ ਦਾ ਤੁਸੀਂ ਕੱਪੜਾ ਲੈਣਾ ਇੱਕ ਤਹਿ ਮਾਰਿਆ ਹੋਇਆ, ਇਹਨੂੰ ਆਪਾਂ ਲੜ ਦੇ ਥੱਲੇ ਫੇਰ ਉਸੇ ਤਰ੍ਹਾਂ ਰੱਖ ਦੇਣਾ। ਫਿਰ ਆਪਾਂ ਥੋੜ੍ਹੇ ਥੋੜ੍ਹੇ ਵੱਟ ਬਣਾਵਾਂਗੇ। ਵੱਟ ਉੱਪਰ ਨੂੰ ਆਪਾਂ ਚੱਕਣੇ ਆ ਤਾਂ ਜੋ ਵੱਟ ਆਪਣੇ ਜ਼ਿਆਦਾ ਬਣ ਜਾਣ ਇੱਦਾਂ। ਫਿਰ ਥੱਲੋਂ ਕੱਪੜਾ ਛੱਡ ਕੇ ਵੱਟ ਆਪਾਂ ਬਾਹਰ ਨੂੰ ਖਿੱਚਦੇ ਜਾਣਾ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਅਤੇ ਆਪਾਂ ਉਹਦੇ ਉੱਪਰ ਹੀ ਵੀਡੀਓ ਬਣਾ ਦਿਆ ਕਰਾਂਗੇ। ਵੱਟਾਂ ਵਾਲੀ ਪੱਗ ਵਾਸਤੇ ਫੁੱਲ ਵੈਲ ਦੇ ਵਿੱਚ ਵੀ ਕਈ ਤਰ੍ਹਾਂ ਦੇ ਕੱਪੜੇ ਆਉਂਦੇ ਨੇ। ਤੁਸੀਂ ਫੁੱਲ ਵੈਲ ਫੀਮੇਲ ਮਿਕਸ ਕੱਪੜਾ ਲਿਆ ਕਰੋ, ਇਹਦੇ ਨਾਲ ਆਪਣੇ ਵੱਟ ਬਹੁਤ ਵਧੀਆ ਬਣਦੇ ਨੇ। ਕਈ ਵੀਰ ਆਪਣੇ ਕੱਪੜਾ ਹਲਕਾ ਲੈ ਆਉਂਦੇ ਨੇ, ਫਿਰ ਉਹ ਵੱਟ ਬਣਦੇ ਨਹੀਂ ਹੈਗੇ ਪ੍ਰੋਪਰ, ਫਿਰ ਉਹ ਲੜ ਖਿਸਕੀ ਜਾਂਦਾ ਉਹਦੇ ਨਾਲ। ਆਹ ਵਾਲੀ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਬਾਜ ਨਾਲ ਉੱਪਰੋਂ ਇਹਨੂੰ ਸਹੀ ਕਰਦੇ ਜਾਇਆ ਕਰੋ ਤਾਂ ਜੋ ਵੱਟ ਆਪਣੇ ਇੱਕ ਪਾਸੇ ਤੋਂ ਹੀ ਨਿਕਲਦੇ ਜਾਣ। ਉਸ ਤੋਂ ਬਾਅਦ ਅਗਲਾ ਲੜ ਲਾਵਾਂਗੇ। ਜਿਹੜਾ ਆਪਾਂ ਸਾਈਡ 'ਤੇ ਕੱਪੜਾ ਰੱਖਦੇ ਹਾਂ ਉਹ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਮੈਂ ਸਿਰਫ ਕੱਪੜਾ ਉਹ ਸ਼ੇਪ ਵਾਸਤੇ ਰੱਖਿਆ ਸੀ ਤਾਂ ਜੋ ਦੋਨੋਂ ਸਾਈਡ ਤੋਂ ਆਪਣੀ ਸ਼ੇਪ ਸਹੀ ਰਹੇ, ਬਰਾਬਰ ਰਹੇ। ਇੱਕ ਚੀਜ਼ ਦਾ ਹੋਰ ਧਿਆਨ ਰੱਖਿਆ ਕਰੋ, ਉੱਪਰੋਂ ਜ਼ਰੂਰ ਸੈਟਿੰਗ ਕਰਦੇ ਜਾਇਆ ਕਰੋ ਪੱਗ ਦੀ, ਤਾਂ ਜੋ ਆਪਣੇ ਉੱਪਰਲੇ ਲੜ ਵੀ ਸਹੀ ਰਹਿਣ, ਇੱਕ ਦੂਜੇ ਦੇ ਉੱਪਰ ਨਾ ਹੋਣ, ਹੇਠਾਂ ਹੇਠਾਂ ਨੂੰ ਰਹਿਣੇ ਚਾਹੀਦੇ ਨੇ। ਅਤੇ ਵੱਟ ਆਪਣੇ ਤੁਸੀਂ ਦੇਖ ਸਕਦੇ ਹੋ, ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਪੂਰਾ ਵਧੀਆ ਕਰਕੇ। ਵੱਟ ਆਪਾਂ ਬਾਹਰ ਨੂੰ ਖਿੱਚ ਕੇ ਫਿਰ ਆਪਣੇ ਵੱਟ ਇਕੱਲਾ ਇਕੱਲਾ ਵੱਟ ਫੜਨਾ ਆਪਾਂ ਨੇ।
ਜਿਹੜਾ ਕੱਪੜਾ ਆਪਾਂ ਥੋੜ੍ਹਾ ਜਿਹਾ ਥੱਲੇ ਛੱਡਦੇ ਹਾਂ, ਉਹ ਤਾਂ ਆਪਾਂ ਛੱਡਦੇ ਹਾਂ ਤਾਂ ਜੋ ਆਪਣਾ ਲੜ ਲੌਕ ਹੋ ਜਾਵੇ, ਫਿਰ ਆਪਣਾ ਲੜ ਖਿਸਕਦਾ ਨਹੀਂ ਹੈਗਾ। ਉਹ ਆਪਾਂ ਤਾਂ ਕੱਪੜਾ ਛੱਡਦੇ ਹਾਂ। ਆਹ ਵਾਲੀ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਤੁਹਾਡੇ ਨੱਕ ਦੀ ਸੇਧ ਨੂੰ ਜਿਹੜੇ ਲੜ ਹੁੰਦੇ ਨੇ ਉਹ ਇੱਕ ਸਾਈਡ ਤੋਂ ਹੀ ਨਿਕਲਣੇ ਚਾਹੀਦੇ ਨੇ। ਠੀਕ ਹੈ ਜੀ। ਕੰਨ ਦੇ ਉੱਪਰੋਂ ਆਪਾਂ ਨੇ ਲੜਾਂ ਨੂੰ ਖੋਲ੍ਹਦੇ ਜਾਣਾ ਤਾਂ ਜੋ ਆਪਣੇ ਵੱਟ ਸਹੀ ਬਣ ਜਾਣ। ਇਹ ਤੁਸੀਂ ਬਾਜ ਨਾਲ ਇਹਦੀ ਸੈਟਿੰਗ ਕਰ ਸਕਦੇ ਹੋ। ਉੱਪਰੋਂ ਜ਼ਰੂਰ ਬਾਜ ਨਾਲ ਸੈਟਿੰਗ ਕਰਿਆ ਕਰੋ ਤਾਂ ਜੋ ਆਪਣੇ ਪੇਚ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਰਹਿਣ। ਆਪਣਾ ਲਾਸਟ ਲੜ ਬਾਕੀ ਰਹਿ ਗਿਆ ਹੈ ਜੀ। ਜਿਹੜਾ ਲਾਸਟ ਲੜ ਹੁੰਦਾ ਉਹਦੇ ਵਿੱਚ ਆਪਾਂ ਕੋਈ ਵੱਟ ਨਹੀਂ ਪਾਉਣਾ। ਸਿੰਪਲ ਆਪਾਂ ਨੇ ਉਹਨੂੰ ਸੈਂਟਰ ਦੇ ਵਿੱਚੋਂ ਕੱਪੜਾ ਫੜ ਕੇ ਪਿੰਚ ਕਰਕੇ ਉਹਨੂੰ ਸਿੰਪਲ ਤਰੀਕੇ ਨਾਲ ਲਾ ਦੇਣਾ। ਜਿਹੜੇ ਵੱਟ ਆਪਣੇ ਵਲ ਥੋੜ੍ਹੇ ਬਹੁਤੇ ਵੀ ਪਏ ਹੁੰਦੇ ਆ, ਉਹਨਾਂ ਨੂੰ ਥੱਲੇ ਨੂੰ ਖਿੱਚ ਕੇ ਤੁਸੀਂ ਸੈੱਟ ਕਰ ਸਕਦੇ ਹੋ ਇਸ ਤਰ੍ਹਾਂ। ਬਾਜ ਨਾਲ ਤੁਸੀਂ ਉੱਪਰ ਵਾਲੇ ਪੇਚਾਂ ਦੀ ਵੀ ਸਫਾਈ ਜ਼ਰੂਰ ਕਰਨੀ ਹੈ ਤਾਂ ਜੋ ਉਹਨਾਂ ਦੀ ਸ਼ੇਪ ਵੀ ਸਹੀ ਰਹੇ। ਤੁਸੀਂ ਆਪਣੇ ਅਕੋਰਡਿੰਗ ਬਾਜ ਨਾਲ ਸਾਰੀ ਸੈਟਿੰਗ ਕਰ ਸਕਦੇ ਹੋ। ਜਿੱਥੋਂ ਕਿਤੋਂ ਤੁਹਾਨੂੰ ਲੱਗਦਾ ਕਿ ਵੱਟ ਨਹੀਂ ਪਏ, ਉੱਪਰ ਵਾਲੇ ਪੇਚ ਨਹੀਂ ਸਹੀ ਪਏ, ਇੱਦਾਂ ਤੁਸੀਂ ਬਾਜ ਨਾਲ ਵੱਟ ਬਣਾ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਬਰੀਕ ਵੱਟ ਬਣਾਉਣੇ ਆ ਤਾਂ ਤੁਸੀਂ ਸੂਈ ਦੀ ਮਦਦ ਨਾਲ ਵੀ ਵੱਟ ਬਣਾ ਸਕਦੇ ਹੋ। ਬਾਜ ਨਾਲ ਸਿਰਫ ਮੋਟੇ ਵੱਟ ਬਣਨਗੇ। ਵੱਟਾਂ ਦੀ ਸੈਟਿੰਗ ਬਾਜ ਨਾਲ ਹੋਊਗੀ। ਅਗਰ ਤੁਸੀਂ ਬਰੀਕ ਵੱਟ ਕਰਨੇ ਆ ਤਾਂ ਤੁਸੀਂ ਸੂਈ ਨਾਲ ਉਹਨਾਂ ਨੂੰ ਕਰ ਸਕਦੇ ਹੋ। ਮੂਹਰੇ ਤੋਂ ਆਪਾਂ ਨੇ ਪਿੱਛੇ ਨੂੰ ਵੱਟ ਨੂੰ ਲੈ ਕੇ ਜਾਣਾ ਜੀ, ਇੱਦਾਂ।
ਉਸ ਤੋਂ ਬਾਅਦ ਤੁਸੀਂ ਪੱਗ ਪਿੰਨ ਲਾ ਕੇ ਪੱਗ ਪਿੰਨ ਆਪਾਂ ਥੱਲੇ ਵਾਲੇ ਪੇਚ ਵਿੱਚ ਲਾ ਦੇਣਾ ਤਾਂ ਜੋ ਆਪਣਾ ਪੇਚ ਖਿਸਕੇ ਨਾ। ਉਸ ਤੋਂ ਬਾਅਦ ਇੱਕ ਪੱਗ ਪਿੰਨ ਹੋਰ ਲਵਾਂਗੇ, ਉਹ ਪੱਗ ਪਿੰਨ ਆਪਾਂ ਨੱਕ ਦੀ ਸੇਧ ਨੂੰ ਲਾ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਮੋਰਨੀ ਲੜ ਆਪਾਂ ਲਾਉਣਾ ਹੈ, ਤਾਂ ਉਹ ਲੜ ਨੂੰ ਆਪਾਂ ਨੇ ਇਸ ਤਰ੍ਹਾਂ ਕੱਪੜਾ ਥੱਲੇ ਤੋਂ ਫੜ ਕੇ ਇਹਨੂੰ ਉੱਪਰ ਫੜ ਲੈਣਾ ਅਤੇ ਸਿੰਪਲ ਇਹਨੂੰ ਲਾ ਦੇਵਾਂਗੇ। ਇਹਦੇ ਵਿੱਚ ਥੋੜ੍ਹੇ ਬਹੁਤੇ ਵੱਟ ਬਣਾ ਕੇ ਸਿੰਪਲ ਇਹਨੂੰ ਲਾ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪਿੰਨ ਪਹਿਲਾਂ ਲਾਇਆ ਸੀ, ਉਹਦੇ ਵਿੱਚ ਇਹ ਲੜ ਨੂੰ ਫਸਾ ਕੇ ਆਪਾਂ ਲੜ ਅੰਦਰਲੀ ਸਾਈਡ ਨੂੰ, ਮਤਲਬ ਕਹਿਣ ਦਾ ਭਾਵ ਅੰਦਰ ਨੂੰ ਆਪਾਂ ਨੇ ਲੜ ਨੂੰ ਮੋੜ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਨੇ ਉੱਪਰੋਂ ਲੜ ਨੂੰ ਫੜ ਕੇ ਫੁਲਾ ਦੇਣਾ, ਉਹਨੂੰ ਸਫਾਈ ਕਰਕੇ ਸਿੰਪਲ ਇਸ ਤਰ੍ਹਾਂ ਆਪਾਂ ਨੇ ਲਾ ਦੇਣਾ। ਉਸ ਤੋਂ ਬਾਅਦ ਆਪਾਂ 50 ਦੀ ਸੈਟਿੰਗ ਕਰਾਂਗੇ। ਬਾਜ ਨਾਲ ਆਪਾਂ 50 ਛੋਟੀ ਵੱਡੀ ਕਰ ਸਕਦੇ ਹਾਂ। ਸਿਰ ਢੱਕਣ ਦਾ ਸਹੀ ਤਰੀਕਾ, ਦੋਨੇ ਸਾਈਡ ਤੋਂ ਆਪਾਂ ਨੇ ਡਬਲ ਕੱਪੜੇ ਨੂੰ ਡਬਲ ਰੱਖਣਾ। ਇੱਕ ਸਾਈਡ ਆਪਾਂ ਨੇ ਫੜ ਕੇ ਕੱਪੜਾ ਡਬਲ ਕਰਕੇ ਦੂਜੀ ਸਾਈਡ ਫੜਾ ਕੇ ਫਿਰ ਆਪਾਂ ਨੇ ਬਾਜ ਦੀ ਮਦਦ ਨਾਲ ਜਿਹੜਾ ਕੱਪੜਾ ਆਪਣਾ ਫਾਲਤੂ ਹੋਊਗਾ ਉਹ ਆਪਾਂ ਨੇ ਵਿੱਚ ਕਰ ਦੇਣਾ।
ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ, ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਜੀ।